Guru Randhawa ਨੇ ਸਟੇਜ ਸ਼ੋਜ਼ ਤੇ ਪਾਰਟੀਆਂ ਤੋਂ ਕੀਤੀ ਸ਼ੁਰੂਆਤ, ਪਰ ਇਸ ਪੰਜਾਬੀ ਗੀਤ ਨੇ ਬਣਾ ਦਿੱਤਾ ਇਹਨਾਂ ਨੂੰ ਰਾਤੋਂ ਰਾਤ Star. ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ Star Guru Randhawa ਦੇ ਬਾਰੇ, ਜੋ ਕਿ ਬਾਲੀਵੁੱਡ ਦੇ ਵਿੱਚ ਵੀ ਇੱਕ ਵੱਡਾ ਨਾਮ ਕਮਾ ਚੁੱਕੇ ਨੇ। ਇਹਨਾਂ ਦੇ ਵੱਲੋਂ ਜੇਕਰ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਕਤਲ, ਸਿਰਾ ਤੇ ਅ, ਅਜ਼ੂਲ ਵਰਗੇ ਗੀਤ ਜੋ ਆ ਦਿੱਤੇ ਗਏ ਨੇ, ਜੋ ਕਿ ਸੋਸ਼ਲ ਮੀਡੀਆ ਉੱਤੇ ਰੀਲਸ ਦੇ ਉੱਤੇ ਟ੍ਰੈਂਡ ਕਰ ਰਹੇ ਨੇ। Guru Randhawa ਦੀ ਗੱਲ ਕਰੀਏ ਤੇ ਉਹਨਾਂ ਦਾ ਜਨਮ ਤੀਹ ਅਗਸਤ ਨੂੰ ਅ, ਹੋਇਆ ਸੀਗਾ। Guru Randhawa, ਜਿਨ੍ਹਾਂ ਦਾ ਨਾਮ ਗੁਰਸ਼ਰਨਜੋਤ ਸਿੰਘ ਰੰਧਾਵਾ ਹੈ, ਯਾਨੀ ਕਿ ਹੁਣ ਉਹਨਾਂ ਨੂੰ Guru Randhawa ਦੇ ਨਾਮ ਦੇ ਨਾਲ ਜਾਣਦੇ ਨੇ। ਪੰਜਾਬੀ ਇੰਡਸਟਰੀ ਤੋਂ ਲੈ ਕੇ ਬਾਲੀਵੁੱਡ ਤੱਕ ਇਹਨਾਂ ਦੇ ਵੱਲੋਂ ਇੱਕ ਵੱਖਰੀ ਪਹਿਚਾਣ ਬਣਾਈ ਗਈ ਹੈ। ਹਾਲਾਂਕਿ Guru Randhawa ਨੂੰ ਆਪਣੇ ਕਰੀਅਰ ਦੀ ਸ਼ੁਰੂਆਤ ਦੇ ਵਿੱਚ ਅਸਫਲਤਾ ਦਾ ਸਾਹਮਣਾ ਕਰਨਾ ਪਿਆ ਸੀਗਾ, ਪਰ ਉਹਨਾਂ ਨੇ ਕਦੇ ਹਾਰ ਨਹੀਂ ਮੰਨੀ, ਅੱਗੇ ਵਧਦੇ ਰਹੇ। Guru Randhawa ਨੇ ਸ਼ੁਰੂ ਦੇ ਵਿੱਚ ਦਿੱਲੀ ਦੇ ਵਿੱਚ ਛੋਟੇ ਛੋਟੇ ਪ੍ਰੋਗਰਾਮਸ ਤੇ ਪਾਰਟੀਆਂ ਦੇ ਵਿੱਚ ਪਰਫਾਰਮੈਂਸ ਦਿੱਤੀਆਂ ਹੋਈਆਂ ਨੇ। ਉਹਨਾਂ ਨੇ ਦਿੱਲੀ ਤੋਂ ਐਮ ਬੀ ਏ ਦੀ ਪੜ੍ਹਾਈ ਕੀਤੀ ਸੀਗੀ। ਰੈਪਰ ਬੋਹੇਮੀਆ ਦੇ ਨਾਲ ਉਹਨਾਂ ਦਾ ਇੱਕ ਗੀਤ ਵੀ ਆਇਆ ਸੀਗਾ। ਵੈਸੇ ਅ, ਦੱਸ ਦਈਏ ਕਿ Guru Randhawa ਨਾਮ ਜੋ ਆ ਬੋਹੇਮੀਆ ਦੇ ਵੱਲੋਂ ਹੀ ਦਿੱਤਾ ਗਿਆ ਨਾ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ ਹੈ। Guru Randhawa ਦੇ ਜਨਮ ਦੀ ਗੱਲ ਕਰੀਏ ਤੇ ਉਹਨਾਂ ਦਾ ਜਨਮ ਤੀਹ ਅਗਸਤ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋਇਆ ਸੀ, ਜਿੱਥੇ ਉਹਨਾਂ ਦਾ ਨਾਮ ਗੁਰਸ਼ਰਨਜੋਤ ਸਿੰਘ ਰੰਧਾਵਾ ਰੱਖਿਆ ਗਿਆ ਸੀਗਾ। ਉਹਨਾਂ ਦੇ ਵੱਲੋਂ ਦਿੱਲੀ ਤੋਂ ਐਮ ਬੀ ਏ ਦੀ ਹਾਸਲ ਪੜ੍ਹਾਈ ਕੀਤੀ ਗਈ ਸੀ। Guru Randhawa ਨੇ ਸਟੇਜ ਸ਼ੋਜ਼ ਤੇ ਪਾਰਟੀਆਂ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀਗੀ। ਹਾਲਾਂਕਿ ਉਹਨਾਂ ਨੇ ਆਪਣੇ ਕਰੀਅਰ ਦੀ ਅਸਲੀ ਨੀਂਹ, ਯਾਨੀ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਦੋ ਹਜ਼ਾਰ ਬਾਰਾਂ ਦੇ ਵਿੱਚ ਨਾ ਪਹਿਲਾ ਗੀਤ ਸੇਮ ਗਰਲ ਦੇ ਨਾਲ ਕੀਤਾ ਸੀਗਾ। ਹਾਲਾਂਕਿ ਇਹ ਗੀਤ ਇੰਨਾ ਹਿੱਟ ਨਹੀਂ ਰਿਹਾ, ਪਰ ਇਸ ਤੋਂ ਬਾਵਜੂਦ ਵੀ Guru Randhawa ਹਮੇਸ਼ਾ ਅੱਗੇ ਵਧਦੇ ਰਹੇ ਆ। ਦੱਸ ਦਈਏ ਕਿ ਦੋ ਸਾਲ ਦੇ ਸਟਰਗਲ ਤੋਂ ਬਾਅਦ ਉਹਨਾਂ ਨੂੰ ਸਫਲਤਾ ਮਿਲੀ ਸੀ, ਜਦੋਂ ਉਹਨਾਂ ਦਾ ਦੋ ਹਜ਼ਾਰ ਤੇਰਾਂ ਦੇ ਵਿੱਚ ਐਲਬਮ ਲਾਂਚ ਹੋਈ ਸੀਗੀ। ਉਹਨਾਂ ਦੀ ਹੀ ਐਲਬਮ ਦਾ ਨਾਮ ਸੀ ਪੈਗ ਵਨ। Guru Randhawa ਨੇ ਇਸ ਐਲਬਮ ਨੂੰ ਲਾਂਚ ਕਰਨ ਦੇ ਲਈ ਆਪਣੇ ਭਰਾ ਤੋਂ ਪੈਸੇ ਲਏ ਸਨ। ਇਸ ਤੋਂ ਬਾਅਦ ਉਹਨਾਂ ਨੇ ਕੋਈ ਗੀਤ ਰਿਲੀਜ਼ ਕੀਤੇ, ਪਰ ਉਹਨਾਂ ਨੂੰ ਸਫਲਤਾ ਨਹੀਂ ਮਿਲੀ ਸੀ ਜੋ ਉਹ ਚਾਹੁੰਦੇ ਸੀਗੇ। ਦੋ ਸਾਲ ਬਾਅਦ ਲਗਭਗ ਉਹਨਾਂ ਦਾ ਇੱਕ ਗੀਤ ਆਉਂਦਾ ਹੈ ਪਟੋਲਾ, ਜੋ ਕਿ Guru Randhawa ਦੀ ਜ਼ਿੰਦਗੀ ਨੂੰ ਰਾਤੋਂ ਰਾਤ ਬਦਲ ਦਿੱਤਾ ਜਾਂਦਾ ਹੈ। ਤੇ ਦੱਸ ਦਈਏ ਕਿ ਇਸ ਗੀਤ ਤੋਂ ਹੀ ਉਹਨਾਂ ਨੂੰ ਸਰਵੋਤਮ ਅ, ਗੀਤ ਦਾ ਅਵਾਰਡ ਵੀ ਮਿਲਿਆ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅ, ਇਹ ਗੀਤ ਆਇਆ ਸੀਗਾ, ਜੋ ਕਿ ਅ, ਲੱਖਾਂ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਗਿਆ ਸੀਗਾ। ਪੰਜਾਬੀ ਅਤੇ ਬਾਲੀਵੁੱਡ ਗੀਤਾਂ ਨੇ ਅ, ਗਾ ਕੇ ਉਹਨਾਂ ਦੇ ਵੱਲੋਂ ਦਿਲ ਜਿੱਤਿਆ ਗਿਆ। ਪਟੋਲਾ ਦੇ ਹਿੱਟ ਹੋਣ ਤੋਂ ਬਾਅਦ Guru Randhawa ਨੇ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਦਿੱਤੇ ਨੇ। ਉਹਨਾਂ ਨੇ ਕੀ ਪੰਜਾਬੀ ਗੀਤਾਂ ਦੇ ਨਾਲ ਨਾਲ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਹਿੱਟ ਗੀਤ ਦਿੱਤੇ ਨੇ। Guru Randhawa ਨੇ ਕਈ ਸੁਪਰ ਹਿੱਟ ਫਿਲਮਾਂ ਦੇ ਵਿੱਚ ਵੀ ਆਪਣੇ ਗੀਤਾਂ ਦੇ ਨਾਲ ਆਵਾਜ਼ ਦਿੱਤੀ ਹੈ, ਜਿਸ ਦੇ ਵਿੱਚ ਕੁਝ ਗੀਤ ਹੈ ਅ, ਪਟੋਲਾ, ਹਾਈ ਰੇਟਡ ਗੱਭਰੂ, ਦਾਰੂ ਵਰਗੀ, ਰਾਤ ਕਮਾਲ ਹੈ, ਬਣ ਜਾ ਮੇਰੀ ਰਾਣੀ। ਦੱਸ ਦਈਏ ਕਿ ਕੁਝ ਟਾਈਮ ਪਹਿਲਾਂ ਹੀ, ਯਾਨੀ ਕਿ ਅ, ਵੀਹ ਸੌ ਚੌਵੀ ਦੇ ਵਿੱਚ Guru Randhawa ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਵੀ ਕੀਤਾ ਗਿਆ ਸ਼ਾਹਕੋਟ ਮੂਵੀ ਦੇ ਨਾਲ। ਹਾਲਾਂਕਿ ਇਹ ਫਿਲਮ ਇੰਨੀ ਸਕਸੈਸਫੁਲ ਨਹੀਂ ਰਹੀ ਹੈ ਤਾਂ, ਪਰ ਫਿਰ ਵੀ ਉਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਤੇ ਇਸ ਦੇ ਨਾਲ ਹੀ ਹੁਣ ਉਹ ਗੀਤਾਂ ਦੇ ਵੱਲ ਆਪਣਾ ਅ, ਜੋ ਕੰਮ ਕਰ ਰਹੇ ਨੇ ਤੇ ਗੀਤ ਉਹਨਾਂ ਦੇ ਇੱਕ ਤੋਂ ਬਾਅਦ ਇੱਕ ਆ ਆ ਰਹੇ ਨੇ। ਤਾਂ ਲੇਟੈਸਟ ਉਹਨਾਂ ਦੇ ਗੀਤ ਦੀ ਗੱਲ ਕਰੀਏ ਤਾਂ ਅਜ਼ੂਲ ਗੀਤ ਆਇਆ, ਜੋ ਕਿ ਸੋਸ਼ਲ ਮੀਡੀਆ ਉੱਤੇ ਟ੍ਰੈਂਡ ਕਰ ਰਿਹਾ ਹੈ।